ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਨੱਥੂ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਤੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488 ਹੈ ਜੀ। ਤਸੱਲੀ ਪਰਖ ਤੁਸੀਂ ਆਏ ਕਰਨੀ ਹੈਗੀ, ਜੇ ਸੂਏ ਸਵਾਏ ਨਗਦਾ ਚੋ ਕੇ ਲਵੋ, ਜੇ ਤੋਕੜ ਗੱਭਣਾ ਚੈੱਕ ਪਾਸ ਕਰਾ ਕੇ ਲਿਜਾਵੋ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵਾ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਇਸ ਵੈੜ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ ਬਾਈ।
ਜਗਤਾਰ ਸਿੰਘ।
ਠੀਕ ਹੈ ਬਾਈ, ਵੈੜ ਵਿਕਾਊ ਦੀ ਕਿਹੜਾ ਸੂਆ ਬਾਈ ਇਹ?
ਪਹਿਲੇ ਸੂਏ ਸੂਈ ਆ ਤੇ 3 ਮਹੀਨੇ ਦੀ ਗੱਭ ਆ, 7 ਕਿਲੋ ਦੁੱਧ ਆ।
ਅੱਛਾ। ਅੱਛਾ ਜੀ, ਗੱਭਣ ਚੈੱਕ
ਆਵੇ ਅੱਜ ਆਵੇ ਲਿਫਾਫਾ ਜਿਹਾ ਵਿਖਾਈ ਦੇ, ਹੁਣੇ ਚੈੱਕ ਕਰਾਈ ਆਪਾਂ।
ਠੀਕ ਹੈ ਜੀ, ਗੱਭਣ ਚੈੱਕ ਪਾਸ ਗਾਰੰਟੀ ਆ।
ਆਹ ਚੈੱਕ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਦੁੱਧ 7 ਕਿਲੋ ਕੰਡੇ ਵਾਲਾ ਬਾਈ।
ਦੁੱਧ 7 ਕਿਲੋ ਆ ਜੀ।
ਠੀਕ ਹੈ ਜੀ, ਠੰਡੀ ਸੀਲ ਆ ਬਾਈ?
ਪੂਰੀ ਵਧੀਆ, ਬਹੁਤ ਵਧੀਆ ਸੀਲ ਸੂਲ ਆ।
ਠੀਕ ਹੈ ਜੀ, ਤੋਰ ਲਈ ਮਾੜੀ ਜੀ। ਲਿਆਂਦੇ ਕਿ ਆਪਣੇ ਘਰ ਦੀ ਆ ਬਾਈ?
ਆਪਣੀ ਲਿਆਂਦੀ ਆ ਬਾਈ।
ਠੀਕ ਹੈ ਜੀ। ਲਓ ਜੀ ਦੋਸਤੋ, ਕੱਦ ਕਾਠ ਫੁੱਲ ਵੱਡਾ ਹੀ ਹੈਗਾ, ਵਜਨ ਵਜਨ ਬਹੁਤ ਆ, ਕੋਈ ਲਿੱਸੀ ਫਿੱਕੀ ਨਹੀਂ, ਤੋਕੜ ਗੱਭਣ, 3 ਮਹੀਨਿਆਂ ਦੀ ਚੈੱਕ ਪਾਸ ਆ ਗਈ, ਬਾਈ ਦੀ ਕਰਾਈ ਆ, ਤੁਸੀਂ ਆਪਦੀ ਕਰਾ ਕੇ ਲੈ ਜਾਣੀ ਆ। ਘੋੜੀ ਵਰਗੀ ਵਹਿੜ ਆ, ਕੱਦ ਕਾਠ ਫੁੱਲ ਵੱਡਾ, ਕੋਈ ਲਿੱਸੀ ਫਿੱਕੀ ਨਹੀਂ, ਕੋਈ ਨਿੱਕੀ ਜਿਹੀ ਨਹੀਂ, ਕ੍ਰਾਸ ਬਰੀਡ ਆ, ਦੁੱਧ ਹੋਊਗਾ ਚੱਟਾ ਮੱਝਾਂ ਵਰਗਾ। ਜਿਹੜਾ ਤੁਸੀਂ ਦੋ ਡੰਗ ਚੋਣਾ 7 ਕਿਲੋ ਆ, ਤੁਸੀਂ ਦੋ ਟਾਈਮ ਦੇ ਚੋ ਕੇ ਤਸੱਲੀ ਕਰਕੇ ਲਿਜਾਓ। ਬਾਈ ਦੀ ਚੈੱਕ ਪਾਸ ਕਰਾਈ ਵੀ ਆ, ਤੁਸੀਂ ਇਹਦੀ ਚੈੱਕ ਪਾਸ ਕਰਾ ਕੇ ਲੈ ਜਾਣੀ ਆ। ਤੇ ਜੇ ਕੋਈ ਬਾਈ ਕੱਲ੍ਹ ਨੂੰ ਚੈੱਕ ਪਾਸ ਤੋਂ ਬਗੈਰ ਲੈ ਜਾਂਦਾ ਤੇ ਮੈਨੂੰ ਫੋਨ ਲਾ ਕੇ ਨਹੀਂ ਕਹਿਣਾ ਬਾਈ ਖਾਲੀ ਆ ਜਾਂ ਕੋਈ ਉਨੀ ਇੱਕੀ, ਕਿਉਂਕਿ ਜੇ ਬਾਈ ਨੇ ਕਰਾਈ ਆ, ਤੁਸੀਂ ਇਹਦੀ ਤਸੱਲੀ ਜ਼ਰੂਰ ਕਰਾ ਕੇ ਲੈ ਜਾਣੀ ਹੈਗੀ। ਸੋਹਣਾ ਫਿਟਿੰਗ ਵਾਲਾ ਹਵਾਨਾ ਵਾ, ਹੱਥੀ ਚੁਆਈ ਵਾਲਾ, ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ ਗੀ, ਤੁਸੀਂ ਵੇਖ ਸਕਦੇ ਹੋ ਜੀ। ਦੁੱਧ ਦਾ ਕੰਡੇ ਵਾਲਾ 7 ਕਿਲੋ ਆ, ਤੁਸੀਂ ਦੋ ਟਾਈਮ ਚੋਲਿਓ ਭਲਾ ਚਾਰ ਟਾਈਮ ਚੋਲਿਓ, ਬਾਈ ਦੇ ਘਰ ਦੀ ਗਾਰੰਟੀ, ਠੰਡੀ ਸੀਲ ਆ ਗਈ। ਬਾਈ ਨੂੰ ਵੀ ਬਹੁਤ ਆ, ਕੱਦ ਕਾਠ ਫੁੱਲ ਵੱਡਾ ਹੀ ਆ, ਪਹਿਲਾ ਸੂਆ ਸੂਈ ਵੀ ਆ, ਦੂਜੇ ਲਈ ਗੱਭਣ ਆ।
ਮੋਢੇ ਤੇ ਆਉਂਦੀ ਮੇਰੇ।
ਬਾਈ ਦੇ ਮੁੱਢ ਤੱਕ ਆਉਂਦੀ ਆ।
ਹਾਂ, ਪਹਿਲਾ ਸੂਆ।
ਫੇਸ ਕੁਆਲਿਟੀ ਚੈੱਕ ਕਰ ਲਓ, ਸੋਹਣੀ ਫੇਸ ਕੁਆਲਿਟੀ ਆ। ਮੇਰੇ ਖਿਆਲ ਵੀ ਕ੍ਰੋਸ ਅੰਗ ਨੇ, ਗਰਮੀ ਗੁਰਮੀ ਭੋਰਾ ਨਹੀਂ ਮਨਾਉਣੀ ਗੀ। ਅਗਲੇ ਸੂਏ ਵੀ ਚੰਗੇ ਚਾਰ ਪੈਸੇ ਵਟਾ ਜੂ, ਜੇ ਵੇਚਣੀ ਹੋਵੇ ਲਿਜਾ ਕੇ ਸਾਂਭ ਕੇ ਚਾਰ ਦਿਨ, ਤੇ ਜੇ ਬੰਦੇ ਦੁੱਧ ਲਾਉਣੀ ਘਰੇ ਫਿਰ ਤਾਂ ਚੰਗਾ ਪਾ ਜੂਗੇ ਅਗਲੇ ਸੂਏ ਨੂੰ। ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ। ਮੁੱਲ ਬਾਈ ਇਹਦਾ?
ਮੁੱਲ ਕਰਾਉਣਾ ਤਾਂ 38,000 ਆ, ਉਵੇਂ 34,000 'ਚ ਪਹੁੰਚ ਕਰ ਦਿਆਂਗੇ 100 ਕਿਲੋਮੀਟਰ, 50 ਕਿਲੋਮੀਟਰ ਆਉਣ ਜਾਣ, ਮੰਨ ਲਾ 100 ਹੋ ਗਿਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਬਾਈ ਕਹਿੰਦਾ ਵੀ ਉਮਰ 38,000, 34,000 ਚ 50 ਕਿਲੋਮੀਟਰ ਆਉਣ ਜਾਂ 100 ਕਿਲੋਮੀਟਰ ਦੀ ਪਹੁੰਚ ਕਰ ਦਿਆਂਗੇ। ਜਮਾਂ ਜਾਇਜ਼ ਮੁੱਲ ਆ, ਤੋਕੜ ਗੱਭਣ ਚੈੱਕ ਪਾਸ ਆ ਗਈ। ਇਦੋਂ ਘੱਟ ਮੁੱਲ 'ਚ ਤਾਂ ਕਿਸੇ ਨੂੰ ਪਸ਼ੂ ਮਿਲਣਾ ਨੀਗਾ। ਬਾਕੀ ਜਿਹਦੇ ਪਸੰਦ ਆਵੇ ਤੇ ਬਾਈ ਨਾਲ ਗੱਲਬਾਤ ਕਰ ਲੈਣੀ, ਨੰਬਰ ਸਕਰੀਨ ਤੇ ਚੱਲੀ ਜਾਣਾ ਬਾਈ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।